ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜਾ ਆਪਾਂ Boat neck ਬਣਾਉਣੇ ਆ, ਉਹਦਾ ਆਪਾਂ ਤੀਰਾ ਕਿੰਨਾ ਰੱਖਣਾ ਹੈ, ਮੋਢਾ ਕਿੰਨਾ ਰੱਖਣਾ ਹੈ, ਠੀਕ ਹੈ। ਤੇ ਉਹਦੀ ਸਾਰਾ ਆਪਾਂ ਪਲੋਈਆਂ ਵਗੈਰਾ ਦਾ ਸਾਰਾ ਤੁਹਾਨੂੰ ਦੱਸੂੰਗੀ ਵੀ ਕਿੰਨੀਆਂ ਕਿੰਨੀਆਂ ਪਾਉਣੀਆਂ ਨੇ, ਕਿੰਨੀ ਬ੍ਰੈਸਟ ਹੈਗੀ, ਤੇ ਧਿਆਨ ਨਾਲ ਜ਼ਰੂਰ ਦੇਖਣਾ। ਹੁਣ ਦੇਖੋ, ਆਪਾਂ ਇਹ ਜਿਹੜਾ ਪੱਲੇ ਹੈਗੇ ਵਿਛਾ ਲਏ ਸੀਗੇ ਦੋਨੇ, ਇਹ ਬੈਕ ਵਾਲਾ, ਇਹ ਫਰੰਟ ਵਾਲਾ ਪੱਲਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਹੁਣ ਦੇਖੋ ਇਹ ਦੋਨੇ ਵਿਛਾ ਲਏ। ਹੁਣ ਜਿਹੜਾ Boat neck ਦਾ ਤੀਰਾ ਹੁੰਦਾ, ਉਹ ਹਮੇਸ਼ਾ ਆਮ ਜਿਹੜਾ ਆਪਾਂ ਨਾਰਮਲ ਗਲਾ ਤੀਰਾ ਰੱਖਦੇ ਹਾਂ, ਉਹਦੇ ਤੋਂ 1 ਇੰਚ ਆਪਾਂ ਵੱਧ ਲੈਣਾ ਹੁੰਦਾ, ਕਿਉਂਕਿ ਇਹਦਾ ਜਿਹੜਾ ਨੈਕ ਹੈਗਾ ਉਹ ਛੋਟਾ ਹੁੰਦਾ ਹੈਗਾ ਤੇ ਤੀਰਾ ਇਹਦਾ ਵੱਡਾ ਹੁੰਦਾ ਹੈ, ਠੀਕ ਹੈ। ਤੇ ਹੁਣ ਦੇਖੋ, ਆਪਾਂ ਇਸ ਤਰ੍ਹਾਂ ਇਹ ਦੋਨੇ ਪੱਲੇ ਵਿਛਾ ਲਏ, ਜਿੰਨੇ ਜਿੰਨੇ ਆਪਾਂ ਨੂੰ ਚਾਹੀਦੇ ਸੀਗੇ, ਉਹਦਾ ਮਾਰਜਨ ਵਗੈਰਾ ਕੱਢ ਕੇ ਆਪਾਂ ਇਹ ਵਿਛਾ ਲਏ ਨੇ, ਠੀਕ ਹੈ। ਤੇ ਇਹ ਹੁਣ ਜੇ ਮੈਂ ਇਹਦਾ ਨਾਰਮਲ ਗਲਾ ਬਣਾਉਂਦੀ ਤਾਂ ਇਹ ਮੈਂ 6.5 ਇੰਚ ਹੈ ਜਿਹੜਾ ਉਹ ਇੱਥੋਂ ਨੈਕ ਲੈਣਾ, ਤੀਰਾ ਲੈਣਾ ਸੀਗਾ, ਠੀਕ ਹੈ। ਤੇ ਹੁਣ ਮੈਂ ਲਵਾਂਗੀ 7.5। ਦੇਖੋ, ਇੱਥੇ ਆਪਾਂ ਹੁਣ 7.5 ਤੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ। ਇਹ ਆਪਣੀ ਹੁਣ 7.5 ਤੇ ਨਿਸ਼ਾਨੀ ਹੈ ਜਿਹੜੀ ਉਹ ਲੱਗ ਗਈ ਹੈ। ਦੇਖੋ, ਇਸ ਤਰ੍ਹਾਂ ਆਪਾਂ ਲਗਾ ਲਈ। ਉਸ ਤੋਂ ਬਾਅਦ ਹੁਣ ਇਹ ਜਿਹੜਾ ਮੈਂ ਕੱਪੜਾ ਰੱਖਿਆ, ਇਹ ਵਾਲਾ ਫਰੰਟ ਹੈ, ਇਹ ਬੈਕ ਵਾਲਾ ਮੈਂ ਇਹ ਅੱਧਾ ਇੰਚ ਹੈ ਜਿਹੜਾ ਉੱਪਰ ਰੱਖਿਆ ਹੈਗਾ ਤੇ ਇਹ ਡਾਊਨ ਰੱਖਿਆ ਅੱਧਾ ਇੰਚ ਫਰੰਟ ਵਾਲਾ, ਠੀਕ ਹੈ। ਉਸ ਤੋਂ ਬਾਅਦ ਹੁਣ ਦੇਖਣਾ ਹੈ, ਜੇ ਤਾਂ ਤੁਸੀਂ ਬੈਕ ਵਾਲੇ ਇੱਥੋਂ ਦੇਖੋ ਬੈਕ ਵਾਲੇ ਪੱਲੇ ਤੋਂ ਨਿਸ਼ਾਨੀ ਲਗਾਉਣੀ ਹੈ, ਫਿਰ ਇਹਦਾ ਨਾਪ ਅਲੱਗ ਆਊਗਾ। ਜੇ ਤੁਸੀਂ ਫਰੰਟ ਵਾਲੇ ਤੋਂ ਲਗਾਉਣੀ ਹੈ ਤਾਂ ਫਿਰ ਆਪਣਾ ਅਲੱਗ ਆ ਜਾਊਗਾ, ਠੀਕ ਹੈ। ਹੁਣ ਦੇਖੋ, ਆਪਾਂ ਫਰੰਟ ਵਾਲੇ ਤੋਂ ਆਪਾਂ ਨਿਸ਼ਾਨੀ ਜਿਹੜੀ ਲਗਾਉਣੀ ਆ ਉਹ ਮੋਢੇ ਦੀ 7 ਇੰਚ ਤੇ ਲਗਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਬਾਕਸ ਬਣਾ ਲੈਣਾ ਹੈਗਾ। ਹੁਣ ਆਪਾਂ ਦੇਖੋ ਇੱਥੋਂ 7 ਲੈ ਲਿਆ ਤੇ ਆਪਣਾ ਹੈਗਾ ਇੱਥੋਂ ਤੀਰਾ 7.5, ਠੀਕ ਹੈ। ਤੇ ਜਦੋਂ ਆਪਾਂ ਹੁਣ ਫਿਟਿੰਗ ਤਾਂ ਆਪਾਂ ਆਮ ਨਾਰਮਲ ਦੀ ਰੱਖਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ 6.5 ਲੈ ਲਾਂਗੇ ਉਰਾਂ, ਇੱਥੋਂ 6.5 ਲੈ ਕੇ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ। ਇੱਥੋਂ ਆਪਾਂ 6.5 ਲੈਣਾ। ਹੁਣ ਮੈਂ ਇੱਥੋਂ ਹਮੇਸ਼ਾ ਮੈਂ 1 ਇੰਚ ਉੱਪਰ ਇੱਥੇ ਰੱਖ ਕੇ ਨਿਸ਼ਾਨੀ ਉਰਾਂ 1 ਇੰਚ ਲੈ ਲੈਣਾ ਹੈਗਾ। ਇੱਥੋਂ ਮੈਂ ਹਮੇਸ਼ਾ ਉਹਨਾਂ ਦਾ ਜਿਹਦਾ ਵੀ ਸੂਟ ਆਪਾਂ ਸੀਣੇ ਹੈਗੇ, ਠੀਕ ਹੈ, ਉਹਦਾ ਹਮੇਸ਼ਾ ਮੈਂ ਇੱਥੋਂ ਜਿਹੜਾ ਸੀਨਾ ਹੁੰਦਾ ਆਪਣਾ ਜਾਂ ਸਾਹਮਣਾ ਕਹਿ ਦਿੰਦੇ ਆ, ਉਹ ਮੈਂ ਹਮੇਸ਼ਾ ਨਾਪਦੀ ਹੁੰਦੀ ਹੈ। ਉਹ ਇਹਨਾਂ ਦਾ ਹੈਗਾ 14 ਇੰਚ, ਤਾਂ ਆਪਾਂ ਇੱਥੇ 14 ਇੰਚ ਤੇ ਨਿਸ਼ਾਨੀ ਲਗਾਵਾਂਗੇ। ਇੱਥੋਂ ਆਪਾਂ 1 ਇੰਚ ਉੱਪਰ ਰੱਖਣਾ ਹੈਗਾ, ਜਿੰਨੇ ਆਪਾਂ ਮੋਢਾ ਲਿਆ ਉਹਦੇ ਤੋਂ 1 ਇੰਚ ਉੱਪਰ ਰੱਖ ਕੇ ਇੱਥੇ 14 ਇੰਚ ਤੇ ਨਿਸ਼ਾਨੀ ਲਗਾ ਲਈ ਹੈ, ਠੀਕ ਹੈ। ਤੇ ਹੁਣ ਆਪਾਂ ਬ੍ਰੈਸਟ ਦਾ ਨਾਪ ਲੈ ਲੈਣਾ। ਬ੍ਰੈਸਟ ਇਹਨਾਂ ਦੀ ਹੈਗੀ ਹੈ 21 ਇੰਚ ਤਿਆਰ, 21 ਇੰਚ ਲੈ ਲਈ। ਹੁਣ ਆਪਾਂ ਇਹਦੀ ਗੁਲਾਈ ਪਾ ਦੇਣੀ ਹੈ। ਗੁਲਾਈ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਗੁਲਾਈ ਪਾ ਦੇਣੀ ਹੈ, ਇਸ ਤਰ੍ਹਾਂ। ਤੇ ਜਿਹੜਾ ਆਪਾਂ ਹੁਣ ਇੱਥੋਂ ਗੁਲਾਈ ਵਰ ਕਰਕੇ ਇੱਥੋਂ ਲੈ ਕੇ ਜਾਣਾ, ਤਾਂ ਆਪਾਂ ਇਹਦੇ ਨਾਲ ਹੀ ਮਿਲਾਉਣਾ। ਦੇਖੋ, ਇਸ ਤਰ੍ਹਾਂ ਪੈ ਜੂਗੀ ਆਪਣੀ ਗੁਲਾਈ, ਇਸ ਤਰ੍ਹਾਂ, ਠੀਕ ਹੈ। ਇਹ ਪੈ ਗਈ। ਹੁਣ ਆਪਣਾ ਦੇਖੋ, ਇੱਥੋਂ ਜਿਹੜਾ ਤਾਂ ਆਪਾਂ ਇੱਥੋਂ ਨਾਪ ਲਿਆ ਸੀ ਉਹਦੇ ਤੋਂ ਤਾਂ ਇਹ 1 ਇੰਚ ਹੈ ਤੇ ਇੱਥੋਂ ਆਪਾਂ 1.5 ਇੰਚ ਆਪਣਾ ਨਾਪ ਹੋ ਗਿਆ, ਜਿਹੜਾ ਆਪਾਂ ਇੱਥੋਂ 6.5 ਲਿਆ ਸੀ। ਇਹ ਹੈਗਾ 7.5, ਇਹ ਹੈਗਾ 6.5। ਨਾਰਮਲ ਸੂਟਾਂ ਦਾ 6.5 ਹੁੰਦਾ ਆਪਣਾ ਇੱਥੋਂ ਮੋਢਾ, ਠੀਕ ਹੈ। ਤੇ ਹੁਣ ਦੇਖੋ, ਆਪਾਂ ਇੱਥੋਂ ਇਸਦੀ ਗੁਲਾਈ ਪਾ ਲਈ। ਉਸ ਤੋਂ ਬਾਅਦ ਆਪਾਂ ਬੈਕ ਵਾਲੇ ਪੱਲੇ ਦੀ ਪਾਉਣੀ ਹੈ। ਇਹਦੀ ਵੀ ਆਪਾਂ ਇਸ ਤਰ੍ਹਾਂ ਹੀ ਪਾ ਲੈਣੀ ਹੈ। ਇੱਥੇ ਆ ਕੇ ਹੁਣ ਦੇਖੋ, ਆਪਾਂ ਜਿਹੜੀ ਗੁਲਾਈ ਆ ਉਹ ਇੱਥੋਂ ਐਂ ਨਹੀਂ ਲੈ ਕੇ ਜਾਣੀ, ਇਹਨੂੰ ਥੋੜ੍ਹਾ ਥੋੜ੍ਹਾ ਇੱਧਰ ਨੂੰ ਕਰਕੇ ਫਿਰ ਆਪਾਂ ਇੱਥੇ ਆ ਕੇ ਇਕੱਠੇ ਕਰ ਦੇਣੇ, ਠੀਕ ਹੈ। ਹੁਣ ਦੇਖੋ, ਮੈਂ ਤੁਹਾਨੂੰ ਚੰਗੀ ਤਰ੍ਹਾਂ ਨਿਸ਼ਾਨ ਲਗਾ ਕੇ ਦੱਸਦੀ ਹਾਂ, ਇਸ ਤਰ੍ਹਾਂ, ਠੀਕ ਹੈ। ਇਹ ਆਪਣੀ ਹੋ ਗਈ ਬੈਕ ਵਾਲੀ ਕਾਟ, ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਇਸ ਤਰ੍ਹਾਂ ਇਹ ਆਪਣੇ ਜਿਹੜੇ ਉੱਪਰਲੇ ਹਿੱਸੇ ਦੇ ਨਿਸ਼ਾਨ ਹੈ ਜਿਹੜੇ ਉਹ ਲੱਗ ਗਏ ਨੇ। ਇਹ ਤੁਸੀਂ ਜ਼ਰੂਰ ਆਪਣਾ ਬੈਕ ਵਾਲਾ ਪੱਲਾ ਹਮੇਸ਼ਾ ਉੱਪਰ ਰੱਖਿਆ ਕਰੋ, ਇਹਦੇ ਨਾਲ ਗਲਾ ਜਿਹੜਾ ਆਪਣਾ ਪਿੱਛੇ ਨੂੰ ਨਹੀਂ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਪਾਉਣੇ ਆ ਪਲੇਟਾਂ ਦੇ ਨਿਸ਼ਾਨ। ਹੁਣ ਆਪਾਂ ਪਲੇਟਾਂ ਜਿਹੜੀਆਂ ਉਹ ਪਾਵਾਂਗੇ 12, 12.5 ਤੇ ਪਾਵਾਂਗੇ, ਠੀਕ ਹੈ। ਤੇ ਅੱਧਾ ਇੰਚ ਵਿੱਚ ਆ ਕੇ ਆਪਣੇ ਕੋਲੇ 12 ਇੰਚ ਹੈ ਜਿਹੜੀਆਂ ਰੈਡੀ ਰਹਿ ਜਾਣਗੀਆਂ। ਤੁਸੀਂ ਹਮੇਸ਼ਾ ਜਿਹੜਾ ਕਰਨਾ ਹੈਗਾ, ਆਪਾਂ ਨਾਪ ਹੈ ਜਿਹੜਾ ਨਿਸ਼ਾਨ ਲਗਾਉਣੇ ਆ, ਉਹ ਫਰੰਟ ਵਾਲੇ ਪੱਲੇ ਤੋਂ ਹੀ ਲਗਾ ਲਿਆ ਕਰੋ, ਠੀਕ ਹੈ। ਹੁਣ ਆਪਾਂ ਇਹ 12.5 ਤੇ ਲਗਾ ਲਿਆ। ਉਸ ਤੋਂ ਬਾਅਦ ਜਿਹੜਾ ਆਪਾਂ ਗੈਪ ਦੇਣਾ ਹੈਗਾ ਪਲੇਟਸ ਦਾ, ਉਹ ਦੇਣਾ ਆਪਾਂ 3.5 ਤੇ। ਇਹ ਕਢਾਈ ਦੇ ਵਿੱਚ ਆ ਗਿਆ ਥੋੜ੍ਹਾ ਜਿਹਾ, ਠੀਕ ਹੈ। ਨਿਸ਼ਾਨ ਤੁਹਾਨੂੰ ਦਿਸਦਾ ਹੀ ਹੈ ਵੈਸੇ ਇੱਥੇ, ਠੀਕ ਹੈ ਜੀ। ਤੇ ਜਿਹੜੀ ਪਲੇਟ ਦੀ ਆਪਾਂ ਲੰਬਾਈ ਰੱਖਣੀ ਹੈ, ਉਹ ਰੱਖਣੀ ਆਪਾਂ 7 ਇੰਚ। ਇਹ ਤਕਰੀਬਨ ਸਾਰੇ ਸੂਟ ਸਾਰੇ ਨਾਪ ਦੇ ਹੀ ਵੀ ਜਿਹੜੇ ਹੁੰਦੇ ਆ ਜ਼ਿਆਦਾ ਹੀ ਹੈਵੀ ਨਾਪ ਹੁੰਦਾ ਉਹਨਾਂ ਦਾ, ਜਿਹੜੀ ਇੱਥੋਂ ਚੌੜਾਈ ਆ ਉਹ 4 ਇੰਚ ਤੇ ਜਾ ਸਕਦੀ ਹੈ। ਤੇ ਜਿਹੜੇ ਜ਼ਿਆਦਾ ਪਤਲੇ ਆ, ਜ਼ਿਆਦਾ ਹੀ ਪਤਲੇ ਆ, ਉਹ ਉਹਨਾਂ ਦੀ ਜਿਹੜੀ ਇੱਥੋਂ ਚੌੜਾਈ ਹੈਗੀ ਪਲੇਟਸ ਦੀ ਉਹ 3 ਇੰਚ ਤੱਕ ਜਾ ਸਕਦੀ ਹੈ, ਠੀਕ ਹੈ। ਬਾਕੀ ਨਾਰਮਲ ਸੂਟਾਂ ਦੀ ਜਿਹੜੀ ਆਪਾਂ ਆਮ ਨਾਰਮਲੀ ਵੀ ਨਾਪ ਹੁੰਦੇ ਆਪਣੇ, ਉਹਨਾਂ ਦਾ ਇੱਥੋਂ 3.5 ਤੇ ਲੰਬਾਈ ਹੁੰਦੀ ਹੈ 7 ਇੰਚ।
ਇਹ ਤਾਂ ਪਲੇਟਸ ਦੇ ਨਿਸ਼ਾਨ ਹੋ ਗਏ ਸੈਂਟਰ ਵਾਲੀਆਂ ਦੇ। ਹੁਣ ਆਪਾਂ ਪਾਉਣੇ ਆ ਜਿਹੜੇ ਹੈਗੇ ਆ ਸਾਈਡਾਂ ਵਾਲੀਆਂ ਪਲੇਟਸ, ਉਹਨਾਂ ਦੇ ਆਪਾਂ ਨਿਸ਼ਾਨ ਲਗਾਉਣੇ ਆ। ਇੱਥੋਂ ਆਪਾਂ 2 ਇੰਚ ਰੱਖਣਾ, ਠੀਕ ਹੈ। ਇੱਥੋਂ ਤੁਹਾਨੂੰ ਨਿਸ਼ਾਨ ਦਿਸਦਾ ਨਹੀਂ ਹੋਣਾ, ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦੀ ਹਾਂ। ਇੱਥੋਂ ਆਪਾਂ 2 ਇੰਚ ਹੈ ਜਿਹੜਾ ਸਟ੍ਰੇਟ ਲੈ ਲਿਆ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਆਪਾਂ 2 ਲੈ ਲੈਣਾ, ਠੀਕ ਹੈ, ਇਸ ਤਰ੍ਹਾਂ। ਇਹ ਆਪਣਾ ਮੋਢੇ ਵਾਲੀ ਪਲੇਟ ਹੋ ਗਈ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਇੱਥੋਂ ਆਪਾਂ ਉਹ ਰੱਖਣਾ ਹੈਗਾ, ਇਹ ਵੀ ਸਾਰਿਆਂ ਦਾ ਨਾਪ ਦੇ ਵਿੱਚ ਅਲੱਗ-ਅਲੱਗ ਹੁੰਦਾ ਹੈਗਾ ਨਾਪ। ਕੋਈ ਜਿਹੜੇ ਚਾਕ ਹੈ ਉਹ ਵੱਡੇ ਪਾਉਣਾ ਚਾਹੁੰਦਾ, ਕੋਈ ਛੋਟੇ ਪਾਉਣਾ ਚਾਹੁੰਦਾ, ਠੀਕ ਹੈ। ਤਾਂ ਕਰਕੇ ਇਹ ਸਾਰਿਆਂ ਦਾ ਅਲੱਗ-ਅਲੱਗ ਆਪਾਂ ਨੂੰ ਰੱਖਣਾ ਪੈਂਦਾ ਹੈਗਾ। ਹੁਣ ਇਹਨਾਂ ਦਾ ਜਿਹੜਾ ਇੱਥੋਂ ਆਪਣੀ ਸਿਲਾਈ ਜਾਊਗੀ ਉਹ 16 ਇੰਚ ਜਾਊਗੀ, ਠੀਕ ਹੈ। ਤੇ 16 ਇੰਚ ਤੇ ਹੁਣ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ, ਠੀਕ ਹੈ। ਹੁਣ ਆਪਾਂ ਇੱਥੇ 16 ਇੰਚ ਤੇ ਨਿਸ਼ਾਨੀ ਲਗਾ ਲਈ ਹੈ। ਉਸ ਤੋਂ ਬਾਅਦ ਹੁਣ ਜਿਹੜਾ ਆਪਣਾ ਇੱਥੋਂ ਗੈਪ ਦੇਣਾ, ਆਹ ਵਾਲੀ ਪਲੇਟ ਦਾ ਗੈਪ ਹੈਗਾ, ਉਹ ਆਪਾਂ ਦੇਵਾਂਗੇ 7 ਇੰਚ। ਇੱਥੇ ਆਪਾਂ 7 ਇੰਚ ਇੱਥੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਠੀਕ ਹੈ। ਇਹ ਕਢਾਈ ਆਪਣੀ ਵਿੱਚ ਆ ਗਈ, ਤਾਂ ਕਰਕੇ ਪਲੇਸ ਆਹ ਚੌਕ ਦੇ ਨਿਸ਼ਾਨ ਹੈ ਜਿਹੜੇ ਉਹ ਘੱਟ ਦਿੰਦੇ ਹੋਣਗੇ। ਹੁਣ ਦੇਖ ਲਓ, ਆਪਾਂ ਇੱਥੋਂ ਜਿਹੜੀ ਸਟ੍ਰੇਟ ਹੈ ਇੱਥੋਂ 2 ਇੰਚ ਲੈ ਲਈ ਸੀ, ਇੱਧਰੋਂ 2 ਇੰਚ ਲੈ ਲਈ ਸੀ, ਠੀਕ ਹੈ ਜੀ। ਤੇ ਇੱਥੋਂ ਆਪਣੀ ਜਿਹੜੀ ਲੰਬਾਈ ਬਣਦੀ ਆ ਉਹ ਆਪਣੀ ਬਣਦੀ ਹੈ 2.5 ਇੰਚ। ਉਸ ਤੋਂ ਬਾਅਦ ਹੁਣ ਆਪਾਂ ਬ੍ਰੈਸਟ ਦੇ ਇੱਥੇ ਲਗਾ ਲਏ ਸੀ ਨਿਸ਼ਾਨ, ਹੁਣ ਆਪਾਂ ਲਗਾਉਣੇ ਆ ਕਮਰ ਦੇ। ਕਮਰ ਇਹਨਾਂ ਦੀ ਹੈਗੀ ਹੈ 20 ਇੰਚ, ਤਾਂ ਆਪਾਂ 10 ਇੰਚ ਤੇ ਨਿਸ਼ਾਨ ਲਗਾ ਲਾਂਗੇ। ਇਹ ਨਿਸ਼ਾਨ ਹੈ ਜਿਹੜੇ ਹੁਣ ਆਪਣਾ ਜਦੋਂ ਪਲੇਟਸ ਪਾਵਾਂਗੇ ਤਾਂ ਆਪਣੇ ਨਿਸ਼ਾਨ ਆਪਾਂ ਨੂੰ ਦੁਬਾਰਾ ਲਗਾਉਣੇ ਪੈਣਗੇ। ਜੇ ਮੈਂ ਹਮੇਸ਼ਾ ਦੁਬਾਰਾ ਹੀ ਲਗਾਉਣੀ ਹੁੰਦੀ ਹੈ, ਠੀਕ ਹੈ, ਪ੍ਰੈਸ ਵਗੈਰਾ ਕਰਕੇ ਉਸ ਤੋਂ ਬਾਅਦ ਮੈਂ ਦੁਬਾਰਾ ਨਿਸ਼ਾਨ ਲਗਾਉਣੀ ਹੈ ਫਿਟਿੰਗ ਵਾਲੇ। ਤੇ ਨਹੀਂ ਤੁਸੀਂ ਅੱਧਾ ਅੱਧਾ ਇੰਚ ਹੈ ਜਿਹੜਾ ਤੁਸੀਂ ਉਹ ਐਕਸਟਰਾ ਬਾਅਦ ਲੈ ਸਕਦੇ ਹੋ। ਜਿਵੇਂ ਹੁਣ ਇੱਥੇ 10 ਇੰਚ ਆਪਾਂ ਲਿਆ ਹੈਗਾ, ਤੁਸੀਂ 10.5 ਵੀ ਲੈ ਸਕਦੇ ਹੋ, ਕਿਉਂਕਿ ਇਹ ਜਿਹੜਾ ਹੈਗਾ ਪਲੇਟਸ ਦੇ ਵਿੱਚ ਆ ਜਾਂਦਾ ਕੱਪੜਾ, ਠੀਕ ਹੈ। ਹੁਣ ਇਹ ਆਪਾਂ ਕਮਰ ਦਾ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਜਿਹੜੀ ਆਪਣੀ ਹਿੱਪ ਹੈਗੀ ਉਹ ਹੈਗੀ ਹੈ 23 ਇੰਚ ਰੈਡੀ। ਹੁਣ ਆਪਾਂ ਇੱਥੇ 23.5 ਤੇ, ਸੌਰੀ, 11.5 ਤੇ ਨਿਸ਼ਾਨ ਲਗਾ ਲੈਣਾ 23 ਇੰਚ ਦਾ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ।
ਇੱਥੋਂ ਥੋੜ੍ਹੀ ਜਿਹੀ ਆਪਾਂ ਗੁਲਾਈ ਪਾਉਣੀ ਹੈ, ਠੀਕ ਹੈ ਜੀ। ਹੁਣ ਆਪਣੇ ਜਿਹੜੀਆਂ ਇਹ ਨਿਸ਼ਾਨ ਲੱਗ ਗਏ ਆ, ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਟਿੰਗ ਕਿਵੇਂ ਕਰਨੀ ਹੈ। ਹੁਣ ਦੇਖੋ, ਪਹਿਲਾਂ ਆਪਾਂ ਕਰਨੀ ਹੈ ਮੋਢਿਆਂ ਦੀ ਕਟਿੰਗ, ਠੀਕ ਹੈ। ਪਹਿਲਾਂ ਆਪਾਂ ਇਹ ਬੈਕ ਵਾਲੇ ਕਾਟ ਦੀ ਕਟਿੰਗ ਕਰਾਂਗੇ ਦੋਨੇ ਪੱਲਿਆਂ ਦੀ ਇਸ ਤਰ੍ਹਾਂ। ਤੇ ਹੁਣ ਆਪਾਂ ਫਰੰਟ ਵਾਲਾ ਪੱਲਾ ਚੱਕ ਲੈਣਾ, ਇਹ ਵਾਲਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਦੀ ਕਾਟ ਦੀ ਕਟਿੰਗ ਕਰ ਦਾਂਗੇ। ਲਓ ਜੀ, ਇਹ ਆਪਣੀ ਹੁਣ ਇਸ ਤਰ੍ਹਾਂ ਕਟਿੰਗ ਹੋ ਗਈ ਹੈ। ਦੇਖੋ, ਜਿਹੜਾ ਐਕਸਟਰਾ ਕੱਪੜਾ 2-2 2.5-2.5 ਇੰਚ ਤੁਸੀਂ ਛੱਡ ਕੇ ਇਹਦੀ ਕਟਿੰਗ ਕਰ ਦੇਣੀ ਹੈ, ਠੀਕ ਹੈ। ਤੇ ਹਿੱਪ ਦੇ ਜਿਹੜੇ ਆਪਣੇ ਨਿਸ਼ਾਨ ਆ ਇੱਥੇ, ਇੱਥੇ ਕੱਟ ਲਗਾ ਦੇਣਾ। ਜਿਹੜੀ ਇਹ ਵਾਲੀ ਪਲੇਟ ਹੈ, ਇਹਦੇ ਤੇ ਵੀ ਆਪਾਂ ਕੱਟ ਲਗਾ ਦਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਪਲੇਟਾਂ ਉਹ ਇੱਕਸਾਰ ਪੈ ਜਾਣ, ਵੀ ਆਪਣੇ ਕੋਈ ਵੀ ਉੱਚੀ ਨੀਵੀਂ ਨਾ ਹੋਵੇ। ਕਈ ਵਾਰੀ ਆਪਾਂ ਨੂੰ ਨਿਸ਼ਾਨ ਮਿਟ ਵਗੈਰਾ ਜਾਂਦੇ ਆ, ਤਾਂ ਕਰਕੇ ਇੱਥੇ ਆਪਾਂ ਇੱਕ ਕੱਟ ਲਗਾ ਸਕਦੇ ਹਾਂ, ਠੀਕ ਹੈ। ਹੁਣ ਦੇਖੋ, ਇਹ ਆਪਣੀਆਂ ਹੁਣ ਪਲੇਟਸ ਦੇ ਨਿਸ਼ਾਨ ਹੋ ਗਏ ਨੇ। 7.5 ਲੈਣਾ ਤੀਰਾ ਬੋਟ ਨੈਕ ਦਾ, ਠੀਕ ਹੈ। ਤੇ ਉਸ ਤੋਂ ਬਾਅਦ 7 ਇੱਥੋਂ ਲੈ ਲਿਆ ਸੀ ਆਪਾਂ, ਫਰੰਟ ਵਾਲੇ ਪੱਲੇ ਤੋਂ ਹੀ ਨਿਸ਼ਾਨ ਲਗਾਏ ਸੀ। ਉਸ ਤੋਂ ਬਾਅਦ ਜਦੋਂ ਆਪਾਂ ਇੱਥੋਂ 6.5 ਲੈ ਲਿਆ ਸੀਗਾ, ਇੱਥੋਂ ਹੋ ਗਿਆ ਆਪਣਾ 7.5, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ ਨਿਸ਼ਾਨੀ ਲਗਾ ਕੇ ਕਾਟ ਵਾਲੀ ਤਾਂ ਆਪਾਂ ਇਹਦੀ ਕਟਿੰਗ ਕਰਤੀ, ਠੀਕ ਹੈ। ਹੁਣ ਆਪਾਂ ਬੈਕ ਵਾਲੇ ਪੱਲੇ ਗਲੇ ਦੀ ਵੀ ਨਹੀਂ ਕਟਿੰਗ ਕਰਨੀ, ਕਿਉਂਕਿ ਆਪਾਂ ਇਹ ਬੋਟ ਨੈਕ ਬਣਾਉਣੇ ਆ। ਬੋਟ ਨੈਕ ਦੀ ਲੰਬਾਈ ਹੈ ਜਿਹੜੀ ਆਮ ਨਾਰਮਲ ਕਈ ਤਾਂ 3.5 3.5 ਵੀ ਪਾ ਲੈਂਦੇ ਆ, ਕਈ 4.5। ਇਹ ਜਿਹੜੀ ਲੰਬਾਈ ਹੈ ਇਹਦੀ ਤੁਸੀਂ 5 ਤੱਕ ਪਾ ਸਕਦੇ ਹੋ, ਇਸ ਤੋਂ ਜ਼ਿਆਦਾ ਜਿਹੜੀ ਪਾਓਗੇ ਤਾਂ ਤੁਸੀਂ ਤੁਹਾਡਾ ਜਿਹੜਾ ਤੀਰਾ ਉਹ ਡਿੱਗਣ ਲੱਗ ਜਾਊਗਾ, ਠੀਕ ਹੈ। ਤੇ ਹੁਣ ਆਪਾਂ ਇਹ ਬੁਕਰਮਾਂ ਵਾਲੀ ਗਲੇ ਅਟੈਚ ਕਰਾਂਗੇ ਇਹਦੇ ਨਾਲ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜੀ ਬੋਟ ਨੈਕ ਦੀ ਕਾਟ ਪਾਉਣੀ ਮੈਂ ਤੁਹਾਨੂੰ ਦੱਸ ਦਿੱਤੀ ਹੈ, ਕਿੰਨਾ ਤੀਰਾ ਰੱਖਣਾ, ਕਿੰਨੀਆਂ ਪਲੇਟਾਂ ਰੱਖਣੀਆਂ ਨੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਈ ਹੋਣੀ ਹੈ, ਵਧੀਆ ਲੱਗੀ ਹੋਣੀ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।